ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Pakistan ਦੀ ਸਰਕਾਰ ਨੂੰ ਲੈ ਕੇ ਆਈ ਵੱਡੀ ਖਬਰ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, Pakistan ਕਿਸ ਤਰ੍ਹਾਂ ਘਬਰਾਇਆ ਹੋਇਆ ਹੈ। Pakistan ਦੇ ਪ੍ਰਧਾਨ ਮੰਤਰੀ ਇਵਨ ਦੋ ਨਰਿੰਦਰ Modi ਦਾ ਨਾਮ ਨਹੀਂ ਲੈ ਰਿਹਾ, ਇਸ ਦਾ ਖੁਲਾਸਾ ਹੋਇਆ ਹੈ। ਵਿਧਾਨ ਸਭਾ ਦੇ ਵਿੱਚ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਨੇ Pakistan ਦੇ ਅੰਦਰ ਵੜ ਕੇ ਵੱਡੇ ਪੱਧਰ ਤੇ ਹਵਾਈ ਹਮਲੇ ਕੀਤੇ ਸਨ। ਇਸ ਤੋਂ ਬਾਅਦ ਘਬਰਾਏ ਹੋਏ Pakistan ਨੇ ਜੰਗ ਸ਼ੁਰੂ ਕਰ ਦਿੱਤੀ, ਪਰ ਉਸ ਵਿੱਚ ਵੀ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਰ ਰੋਜ਼ Pakistan ਦੇ ਸ਼ਹਿਰਾਂ ਨੂੰ ਨਿਸ਼ਾਨਾ ਬਣਾ ਰਿਹਾ ਹੈ, ਜਦੋਂ ਕਿ ਪਾਕਿਸਤਾਨੀ ਹਮਲੇ ਅਸਮਾਨ ਵਿੱਚ ਅਸਫਲ ਹੋ ਰਹੇ ਹਨ। ਇਸ ਦੌਰਾਨ ਸ਼ੁੱਕਰਵਾਰ ਨੂੰ ਜਦੋਂ Pakistan ਦੀ ਸੰਸਦ ਵਿੱਚ ਜੰਗ ਦੇ ਮੁੱਦੇ ਤੇ ਬਹਿਸ ਹੋਈ ਤਾਂ ਇੱਕ ਸੰਸਦ ਮੈਂਬਰ ਨੇ ਉਹਨਾਂ ਦੀ ਸਰਕਾਰ ਨੂੰ ਗਿੱਦੜ ਕਿਹਾ, ਯਾਨੀ ਕਿ ਇੱਕ ਸੰਸਦ ਨੇ ਪ੍ਰਧਾਨ ਮੰਤਰੀ ਜਿਹੜਾ Pakistan ਦਾ ਹੈ ਉਸ ਨੂੰ ਗਿੱਦੜ ਕਹਿ ਦਿੱਤਾ ਵੀ ਤੁਸੀਂ ਗਿੱਦੜ ਹੋ, ਗਿੱਦੜਾਂ ਦੀ ਅਗਵਾਈ ਦੇ ਵਿੱਚ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ। ਇਮਰਾਨ ਖਾਨ ਦੀ ਪਾਰਟੀ PTI ਦੇ ਸੰਸਦ ਮੈਂਬਰ ਸ਼ਾਹਿਦ ਅਹਿਮਦ ਨੇ ਕਿਹਾ ਕਿ ਸ਼ਹਿਬਾਜ਼ ਸ਼ਰੀਫ ਦੀ ਸਰਕਾਰ ਗਿੱਦੜ ਹੈ। ਉਹਨਾਂ ਨੇ ਇਹ ਕਿਹਾ ਕਿ ਇੰਨੇ ਕਮਜ਼ੋਰ ਲੋਕ ਹਨ ਕਿ ਉਹ ਨਰਿੰਦਰ Modi ਦਾ ਨਾਮ ਲੈਣ ਤੋਂ ਵੀ ਡਰਦੇ ਹਨ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਬਾਅਦ ਚ ਗੱਲਬਾਤ ਕਰਾਂਗੇ।
इनका पता नहीं कौन सा कायद, वो india के इन मामलात के ऊपर एक स्टेटमेंट नहीं आई। जनाब डिप्टी स्पीकर साहब, मुझे टीपू सुल्तान के वो एक कौल याद आ रहा है कि अगर एक लश्कर जिसका सरदार शेर हो और उसके साथ लश्कर में गीदड़ हो तो वो शेरों की तरह लड़ते हैं। अगर शेरों का लश्कर, उसका सरदार गीदड़ हो तो वो नहीं लड़ सकते, वो जंगें हार लेते हैं। इस वक्त बॉर्डर पे खड़ा वो फौजी जो हमसे तवक्को रखता है कि हमारा लीडर, जो कौमी लीडर होता है या जो वज़ीर आज़म होता है, वो आईना होता है, वो फेस होता है, उसकी तवक्को है कि हमारी सियासी क़यादत वो दलेरी के साथ मुकाबला करेगी।
जी, वाइंड अप करें, वाइंड अप करें, जुमे का टाइम है।
आ रहा हूँ, आखिरी 2 मिनट दें। जी। लेकिन जब आपका वज़ीर आज़म, जब आपका लीडर बुज़दिल हो, वो Modi का नाम ना ले सके, उसको आप क्या पैगाम दे रहे बॉर्डर पे लड़ने वाले उस जवान को?
ਇਹ ਕਹਿ ਰਹੇ ਨੇ ਭਾਈ ਸਾਹਿਬ ਕਿ ਜਿਹੜੇ ਸਾਂਸਦ ਨੇ ਇਮਰਾਨ ਖਾਨ ਦੀ ਪਾਰਟੀ ਦੇ ਵਿੱਚ, ਉਹਨਾਂ ਕਿਹਾ ਕਿ ਗਿੱਦੜ ਹੈ ਸ਼ਹਿਬਾਜ਼, ਜੋ Pakistan ਦਾ ਪ੍ਰਧਾਨ ਮੰਤਰੀ ਹੈ, Modi ਦਾ ਨਾਮ ਲੈਣ ਤੋਂ ਡਰ ਰਿਹਾ ਹੈ। ਸੂਤਰਾਂ ਦੇ ਜਿਹੜੇ ਸ਼ਾਹਿਦ ਅਹਿਮਦ ਨੇ ਟੀਪੂ ਸੁਲਤਾਨ ਦੇ ਇੱਕ ਬਿਆਨ ਦਾ ਹਵਾਲਾ ਦਿੱਤਾ। ਉਹਨਾਂ ਕਿਹਾ ਸ਼ਹਿਬਾਜ਼ ਸ਼ਰੀਫ ਦੀ ਤੁਲਨਾ ਸਿੱਧੇ ਤੌਰ ਤੇ ਗਿੱਦੜ ਨਾਲ ਕੀਤੀ ਗਈ। ਸ਼ਾਹਿਦ ਅਹਿਮਦ ਨੇ ਕਿਹਾ, ਜੇਕਰ ਲਸ਼ਕਰਾਂ ਦਾ ਆਗੂ ਸ਼ੇਰ ਹੋਵੇ ਤਾਂ ਉਸ ਦੀ ਫੌਜ ਵਿੱਚ ਗਿੱਦੜ ਹੋਣ ਤਾਂ ਵੀ ਉਹ ਸ਼ੇਰ ਵਾਂਗ ਲੜਦੇ ਹਨ।
ਪਰ ਜੇਕਰ ਅਗਵਾਈ ਗਿੱਦੜਾਂ ਦੇ ਹੱਥ ਵਿੱਚ ਹੋਵੇ ਤਾਂ ਸ਼ੇਰ ਵੀ ਆਪਣੀ ਤਾਕਤ ਗੁਆ ਬੈਠਦਾ ਹੈ। ਜਦੋਂ ਕਿ ਤੁਹਾਡਾ ਨੇਤਾ ਅਤੇ ਪ੍ਰਧਾਨ ਮੰਤਰੀ ਡਰਪੋਕ ਹਨ, ਤਾਂ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦਿਓਗੇ? ਸਾਡੇ ਕੋਲ ਇੱਕ ਅਜਿਹੇ ਨੇਤਾ ਜੋ ਨਰਿੰਦਰ ਮੋਦੀ ਦਾ ਨਾਮ ਵੀ ਨਹੀਂ ਲੈਂਦਾ, ਉਹ ਇਸ ਤੋਂ ਵੀ ਡਰਦਾ ਹੈ। ਉਸ ਨੇ ਕਿਹਾ ਕਿ ਸ਼ਹਿਬਾਜ਼ ਸ਼ਰੀਫ ਆਪਣੇ ਭਾਸ਼ਣ ਵਿੱਚ ਨਰਿੰਦਰ ਮੋਦੀ ਦਾ ਨਾਮ ਹੀ ਨਹੀਂ ਲਿਆ, ਉਸ ਦੇ ਵਪਾਰਕ ਸੰਬੰਧ ਹਨ, ਉਹ ਉਸ ਦਾ ਨਾਮ ਹੀ ਨਹੀਂ ਲੈ ਸਕਦੇ। ਨਵਾਜ਼ ਸ਼ਰੀਫ ਨੇ ਭਾਰਤ ਬਾਰੇ ਕੋਈ ਬਿਆਨ ਵੀ ਨਹੀਂ ਦਿੱਤਾ। ਯਾਨੀ ਕਿ ਸ਼ਹਿਬਾਜ਼ ਸ਼ਰੀਫ ਜੋ ਮੌਜੂਦਾ ਪ੍ਰਧਾਨ ਮੰਤਰੀ Pakistan ਦੇ ਨੇ, ਇਮਰਾਨ ਖਾਨ ਦੇ ਇੱਕ MP ਨੇ ਸੰਸਦ ਭਵਨ ਦੇ ਵਿੱਚ ਉਸ ਨੂੰ ਗਿੱਦੜ ਕਹਿ ਦਿੱਤਾ। ਉਹਨਾਂ ਕਿਹਾ ਨਰਿੰਦਰ ਮੋਦੀ ਦਾ ਨਾਮ ਵੀ ਨਹੀਂ ਲਿਆ ਜਾ ਰਿਹਾ, ਕਿਉਂਕਿ ਨਰਿੰਦਰ ਮੋਦੀ ਦੇ ਨਾਲ Pakistan ਦੇ ਪ੍ਰਧਾਨ ਮੰਤਰੀ ਦੇ ਵਪਾਰਕ ਸੰਬੰਧ ਹਨ।